ਹਾਂ ਬੱਚਿਓ, ਮੈਂ ਚੈੱਕ ਕਰਨ ਲੱਗਿਆ ਮਸ਼ੀਨ ਨਾਲ, ਠੀਕ ਹੈ? ਚੈੱਕ ਕਰਨ ਲੱਗਿਆ। ਛੇਵੀਂ ਜਮਾਤ ਹੈ ਨਾ ਸਾਰੀ? ਛੇਵੀਂ ਕਲਾਸ ਤੁਹਾਡੀ? ਤੇ ਆਹ ਮਸ਼ੀਨ ਪਈ ਹੈ ਮੇਰੇ ਕੋਲ, ਜਿਹੜੇ ਨਹਾ ਕੇ ਨਹੀਂ ਚੈੱਕ ਕਰਨ ਵਾਲੀ, ਠੀਕ ਹੈ? ਮੈਂ ਲਾਉਣ ਲੱਗਿਆ ਤਾਰ ਆ, ਦੇਖੋ ਹੁਣ। ਪਰ ਚਲੋ ਬਾਹਰ ਤੁਸੀਂ। ਆਹ ਤਾਰ ਗਈ ਹੈ ਲੱਗ, ਠੀਕ ਹੈ? ਆਹ ਵੇਖ ਲਓ, ਲਾਈਟ ਚੱਲ ਪਈ ਜੇ, ਚੱਲ ਪਈ ਲਾਈਟ। ਆਹ ਲਾਈਟ ਜਗ ਪਈ ਮਸ਼ੀਨ ਦੀ, ਜਗ ਪਈ ਮਸ਼ੀਨ। ਬਾਕੀ ਥੱਲੇ ਬੈਠ ਜਾਓ ਸਾਰੇ। ਹੁਣ ਜਿਹੜੇ ਨਹੀਂ ਨਹਾ ਗਏ, ਪਹਿਲਾਂ ਦੱਸ ਦਿਓ। ਜੇ ਚੈੱਕ ਹੋ ਗਿਆ, ਮੈਂ ਬੜੀ ਉਹਨੂੰ ਫੈਂਟੀ ਲਾਉਣੀ ਏ। ਖੜੇ ਹੋ ਜਿਹੜੀ ਨਹਾ ਕੇ ਆਏ, ਜਲਦੀ ਕਰੋ, ਜਲਦੀ ਕਰੋ, ਜਲਦੀ। ਹੁਣ ਦੱਸੋ, ਸਵੇਰੇ ਨਹਾ ਕੇ ਆਓ ਕਰੋਗੇ ਕਿ ਨਹੀਂ? ਪੱਕਾ? ਹੁਣ ਇਹ ਪ੍ਰਿੰਸੀਪਲ ਸਰ ਕੋਲ ਵੀਡੀਓ ਤੁਹਾਡੀ ਜਾਣੀ ਹੈ, ਤੁਸੀਂ ਮੰਨ ਗਏ। ਜੇ ਚੈੱਕ ਕਰਕੇ ਤੁਹਾਨੂੰ ਮਨਾਉਂਦੇ ਤਾਂ ਫਿਰ ਕੰਮ ਹੋ ਜਾਣਾ ਸੀ ਔਖਾ, ਫਿਰ ਤੁਹਾਨੂੰ ਪੈਣੀਆਂ ਬੜੀਆਂ ਸੀ। ਹੁਣ ਤੁਸੀਂ ਕਬੂਲ ਕਰਦੇ ਹੋ ਨਾ? ਕੰਨਾਂ ਨੂੰ ਹੱਥ ਲਾਓ ਕਿ ਨਹਾ ਕੇ ਆਵਾਂਗੇ ਸਵੇਰ ਤੋਂ। ਸਾਰੇ ਲਾਓ ਕੰਨਾਂ ਨੂੰ ਹੱਥ, ਤੁਸੀਂ ਵੀ ਲਾਓ। ਸਵੇਰੇ ਨਹਾ ਕੇ ਆਓਗੇ ਨਾ ਸਾਰੇ? ਹੁਣ ਮਸ਼ੀਨ ਕਰਦਾ ਬੰਦ ਫਿਰ। ਤੂੰ ਵੀ ਨਹਾ ਕੇ ਆਏ। ਅੱਜ ਤੈਨੂੰ ਖਾਣਾ ਦੇ ਦਈਏ ਫਿਰ, ਅੱਜ ਖਾਣਾ ਦੇ ਦਈਏ, ਠੀਕ ਹੈ? ਆਹ ਵੇਖ ਲਓ ਹੁਣ ਮਸ਼ੀਨ ਜਿੰਨਾ ਨਹੀਂ ਵੇਖੀ, ਜਿਹੜੇ ਹੁਣ ਲੇਟ ਆਏ ਨੇ। ਆਹ ਲਾਈਟ ਚੱਲ ਰਹੀ ਇਹਦੀ, ਠੀਕ ਹੈ? ਆਹ ਲਾਈਟ ਚੱਲਦੀ ਪਈ, ਵੇਖ ਲਓ, ਕਦੇ ਬੁਝਦੀ ਕਦੇ ਬੰਦ ਹੁੰਦੀ। ਹੁਣ ਬੰਦ ਕਰ ਦਿਆਂ ਮਸ਼ੀਨ? ਬੰਦ ਕਰ ਦਿਆਂ ਮਸ਼ੀਨ ਕਿ ਚੈੱਕ ਕਰਾਂ? ਚੈੱਕ ਹੁਣ ਕੀ, ਤੁਸੀਂ ਆਪ ਹੀ ਮੰਨ ਗਏ, ਚੈੱਕ ਹੁਣ ਕਰਨਾ। ਕੱਲ ਤੋਂ ਹੁਣ ਜਿਹੜੇ ਨਾ ਨਹਾ ਕੇ ਚੈੱਕ ਕਰਾਂਗੇ, ਅੱਜ ਖਾਣਾ ਦੇ ਦਿਆਂ ਤੁਹਾਨੂੰ, ਠੀਕ ਹੈ? ਚਲੋ ਬੈਠ ਜਾਓ, ਸੌਰੀ ਮੰਗ ਲਿਓ, ਮਾਫ ਕਰ ਦਿਓ, ਕਹੋ, ਬੋਲੋ, ਕੰਨਾਂ ਨੂੰ ਹੱਥ ਲਾ ਕੇ ਕਹੋ, ਮਾਫ ਕਰ ਦਿਓ, ਸਵੇਰ ਤੋਂ ਨਹਾ ਕੇ ਆਵਾਂਗੇ। ਚਲੋ ਠੀਕ ਹੈ, ਹੁਣ ਬੰਦ ਕਰਨ ਲੱਗਿਆ ਮਸ਼ੀਨ। ਇਹ ਕਾਕਾ ਮਸ਼ੀਨ ਵੀ ਨਵੀਂ ਆ ਗਈ ਹੁਣ ਆ।